ਡਾਕਟਰ ਸੂਰਜ ਦੀ ਅਗਵਾਈ ਵਿੱਚ ਡਾਕਟਰਾਂ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਮੀਟਿੰਗ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਮੀਟਿੰਗ ਵਿੱਚ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਡਾਕਟਰਾਂ ਦੇ ਵਿਚਾਰ ਵੀ ਸੁਣੇ। ਇਸ ਮੌਕੇ ਸਮੂਹ ਡਾਕਟਰਾਂ ਨੇ ਅਨਿਲ ਜੋਸ਼ੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਿਆਂ ਹੋਇਆਂ ਆਖਿਆ ਕਿ ਇਸ ਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਸਮੂਹ ਡਾਕਟਰਾਂ ਦੀ ਟੀਮ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੋਟਾਂ ਪਾ ਕੇ ਉਹਨਾਂ ਨੂੰ ਸੰਸਦ ਵਿੱਚ ਭੇਜਣਗੇ।
ਜੇ ਆਪਾਂ ਲੋਕਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਰਾਤ ਦਿਨ ਇੱਕ ਕਰਕੇ ਆਪਾਂ ਕੰਮ ਕੀਤਾ ਹੈ। ਜਦੋਂ ਕਿਤੇ ਮੈਨੂੰ ਪੱਤਰਕਾਰ ਪੁੱਛਦੇ ਆ ਨਾ ਹੁਣ ਵੀ ਤੁਹਾਡਾ ਮੁਕਾਬਲਾ ਕਿਹਦੇ ਨਾਲ, ਤੇ ਮੈਂ ਸਬੈਕੀ ਮੈਨੂੰ ਕੋਈ ਦਿਸਦਾ ਨਹੀਂਗਾ ਵੀ ਕਿਸੇ ਨੇ ਉਸ ਤੋਂ ਬਾਅਦ ਕੰਮ ਕੀਤਾ ਹੋਵੇ ਜੋ ਅਸੀਂ ਕੀਤਾ ਹੈ। ਉਹ 'ਚ ਮੈਂਬਰ ਪਾਰਲੀਮੈਂਟ ਹੈ, ਹੁਣ ਇਲੈਕਸ਼ਨ 'ਚ ਪਾਰਲੀਮੈਂਟ ਦੀ ਹੈ। ਇੱਕ ਔਜਲਾ ਸਾਹਿਬ ਦੇ ਸਾਹਮਣੇ ਜਿਹੜੇ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਆ, ਇੱਕ ਝਾੜੂ ਵਾਲਾ ਜਿਹੜਾ ਸਵਾ ਦੋ ਸਾਲ ਤੋਂ ਮਿਨਿਸਟਰ ਆ, ਇੱਕ ਉਹ ਬੀਜੇਪੀ ਵਾਲੇ ਆਏ ਆ, ਪਹਿਲਾਂ ਦਿੱਲੀਓਂ ਲਿਆਉਂਦੇ ਸੀ, ਹਰ ਕੇ ਅਮਰੀਕਾ ਤੋਂ ਲਿਆਏ ਆ, ਤੇ ਦਿੱਲੀ ਵਾਲਾ ਤਾਂ ਕੋਈ ਮੁੜਿਆ ਨਹੀਂ, ਹੁਣ ਅਮਰੀਕਾ ਤੋਂ ਲੈ ਕੇ ਆਏ ਆ। ਉਹਨਾਂ ਦਾ ਨਾਅਰਾ ਹੀ ਵੱਖਰਾ ਕਿ ਜਾਂ ਤੇ ਦਾਦਾ ਜੀ ਦੇ ਨਾਂ ਤੇ ਵੋਟ ਪਾ ਦਿਓ ਸਮੁੰਦਰੀ ਸਾਹਿਬ ਕਰਕੇ, ਜਾਂ ਮੰਦਰ ਕਰਕੇ ਵੋਟ ਪਾ ਦਿਓ, ਕੰਮ ਕੁੰਮ ਦੀ ਕੋਈ ਗੱਲ ਨਹੀਂ। ਇੱਕ ਬੰਦਾ ਜਿਹੜਾ ਡਿਵੈਲਪਮੈਂਟ ਦੀ ਗੱਲ ਕਰਦਾ, ਡਿਵੈਲਪਮੈਂਟ ਤੇ ਵੋਟ ਮੰਗਦਾ, ਤੁਹਾਡੇ ਸਾਹਮਣੇ ਖੜਾ ਤੁਹਾਡਾ ਸੇਵਾਦਾਰ। ਮੈਂ ਨਾ ਵੀ ਪਹਿਲਾਂ ਇਨਸਾਨ ਤੇ ਫਿਰ ਨਿਸ਼ਾਨ ਵੇਖੋ। ਸਭ ਨਿਸ਼ਾਨ ਤੇ, ਪਾਰਟੀ ਤੇ, ਧਰਮ ਤੇ, ਜਾਤ ਤੇ ਇਸ ਤਰ੍ਹਾਂ ਵੋਟ ਮੰਗਦੇ ਪਏ ਆ। ਮੈਂ ਇੰਟੈਲੈਕਚੁਅਲ ਕਲਾਸ ਤੁਹਾਨੂੰ ਪਹਿਲਾਂ ਕਿਹਾ ਇਸ ਕਰਕੇ ਵੀ ਆਪਾਂ ਨੂੰ ਸਮਝ ਆ, ਸੋਚ ਸਕਦੇ ਹਾਂ, ਆਪਾਂ ਵੇਖ ਸਕਦੇ ਹਾਂ ਕੀ ਕੰਟਰੀਬਿਊਸ਼ਨ ਹੈ ਕਿਸੇ ਦੀ, ਕੌਣ ਕਰੂਗਾ, ਕੌਣ ਮੁੜੂਗਾ।
ਜੋਸ਼ੀ ਸਾਹਿਬ ਨਾਲ ਜਿਹੜੇ ਅੱਜ ਆਏ ਸੀ, ਸ਼੍ਰੀ ਅਨਿਲ ਜੋਸ਼ੀ ਜੀ, ਉਹਨਾਂ ਨਾਲ ਸਾਡਾ ਦਿਲੀ ਪਿਆਰ ਆ। ਸਾਡੀ ਸਾਰੀ ਟੀਮ ਦਾ ਡਾਕਟਰ ਸੂਰਜ ਸੂਰਜ ਦਾ ਦਿਲੀ ਪਿਆਰ ਆ। ਉਚੇਚੇ ਤੌਰ ਤੇ ਡਾਕਟਰ ਅਨਿਲ ਜੋਸ਼ੀ ਜੀ ਅੱਜ ਆਏ, ਸਾਡੀ ਸੁਸਾਇਟੀ ਦਾ ਇੱਕ ਇੱਕ ਮੈਂਬਰ ਉਹਨਾਂ ਦੇ ਨਾਲ ਆ, ਇੱਕ ਇੱਕ ਮੈਂਬਰ ਦੇ ਨਾਲ ਉਹਨਾਂ ਦੇ ਪਰਿਵਾਰ ਦਾ ਮੈਂਬਰ, ਜਿੰਨੇ ਵੀ ਉਹਨਾਂ ਦੇ ਰਿਲੇਟਿਵ ਆ ਜਾਂ ਮਰੀਜ਼ ਆਉਂਦੇ ਆ, ਹਰ ਇੱਕ ਨੂੰ ਗਾਈਡ ਕਰਦੇ ਆ।